ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ Punjab Police Constable ਦੋ ਹਜ਼ਾਰ ਪੱਚੀ ਦੇ ਜਿਨ੍ਹਾਂ ਦੇ ਫਿਜ਼ੀਕਲ ਟ੍ਰਾਇਲ ਹੋਏ ਸਨ, ਉਹਨਾਂ ਦੀ ਕੀ ਹੈ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਉਹ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਤੁਸੀਂ ਜਾ ਕੇ ਸਾਈਟ 'ਚ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਇਸ ਵੀਡੀਓ ਦੇ ਲਾਸਟ ਵਿੱਚ ਵੀ ਤੁਹਾਨੂੰ ਉਹ ਸਕਰੀਨਸ਼ਾਟ ਜਿਹੜਾ ਇਹ ਵੀਡੀਓ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵਾਰ ਇੰਨੀ ਕੱਟ ਆਫ ਕਿਉਂ ਗਈ ਹੈ ਡਾਕੂਮੈਂਟ ਵੈਰੀਫਿਕੇਸ਼ਨ ਲਈ? ਤਾਂ ਦੋਸਤੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕੋਈ ਕਹਿੰਦਾ ਹੈ ਕਿ ਇਸ ਵਾਰ ਪੇਪਰ ਸੌਖਾ ਸੀ, ਕੋਈ ਕਹਿੰਦਾ ਹੈ ਕਿ ਇਸ ਵਾਰ ਬੱਚਿਆਂ ਦੀ ਤਿਆਰੀ ਵੱਧ ਸੀ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਚਾਹੇ ਕੁਝ ਵੀ ਹੋਵੇ ਯਾਰ, ਚਾਹੇ ਪੇਪਰ ਸੌਖਾ ਹੋਵੇ ਜਾਂ ਬੱਚਿਆਂ ਦੀ ਮਿਹਨਤ ਵੱਧ ਹੋਵੇ, ਚਾਹੇ ਕੁਝ ਵੀ ਹੋਵੇ, ਲੇਕਿਨ ਤੁਸੀਂ ਸੋਚ ਕੇ ਦੇਖੋ ਕਿ ਬੀਸੀ ਦੀ ਤਿਰਾਸੀ ਤਿਰਾਸੀ ਪੁਆਇੰਟ ਕੁਛ ਅੱਠ ਜਿਹੜੀ ਹੈ ਉਹ ਡਾਕੂਮੈਂਟ ਵੈਰੀਫਿਕੇਸ਼ਨ ਲਈ ਗਈ ਹੈ, ਕਿੰਨੀ ਜ਼ਿਆਦਾ ਗਈ ਹੈ। ਤੇ ਸਭ ਤੋਂ ਦੂਜੀ ਗੱਲ ਇਹ ਹੈ, ਐਸਸੀ ਇਹਦੀ ਗਈ ਹੈ ਆਪਣੀ ਤਿਰਾਸੀ ਪੁਆਇੰਟ ਚਾਰ ਦੇ ਕਰੀਬ, ਯਾਨੀ ਕਿ ਸਿਰਫ ਪੁਆਇੰਟਾਂ ਦਾ ਹੀ ਫਰਕ ਹੈ। ਦੇਖੋ, ਲਗਭਗ ਸਾਰਾ ਸੇਮ ਹੋ ਚੁੱਕਿਆ ਹੈ। ਤੇ ਜਨਰਲ ਦੀ ਗਈ ਹੈ ਵੀ ਆਪਣਾ ਪਚਾਸੀ ਦੇ ਕਰੀਬ। ਤਾਂ ਦੋਸਤੋ, ਤੁਸੀਂ ਆਪ ਸੋਚ ਕੇ ਦੇਖੋ ਕਿੰਨਾ ਕੰਪੀਟੀਸ਼ਨ ਵੱਧ ਚੁੱਕਿਆ ਹੈ। ਆਪਾਂ ਇਹ ਤਾਂ ਜੋ ਵੀ ਬੱਚੇ ਦੋ ਹਜ਼ਾਰ ਛੱਬੀ ਦੀ ਤਿਆਰੀ ਕਰ ਰਹੇ ਹਨ Punjab Police Constable ਦੀ, ਉਹਨਾਂ ਨੂੰ ਇਹ ਸੋਚ ਇਹ ਦੇਖ ਕੇ ਚੱਲਣਾ ਪਊਗਾ ਅੱਗੇ ਕਿ ਅਸੀਂ ਕਿੰਨੀ ਜ਼ਿਆਦਾ ਹੋਰ ਮਿਹਨਤ ਕਰਨੀ ਹੈ। ਤਾਂ ਹੁਣ ਸਮਾਂ ਨਾ ਖਰਾਬ ਕਰੋ। ਹੁਣ ਤੁਸੀਂ ਦੇਖ ਵੀ ਲਿਆ ਕਿ ਬੱਚੇ ਕਿੰਨਾ ਜ਼ਿਆਦਾ ਮਿਹਨਤ ਕਰ ਰਹੇ ਨੇ, ਕੰਪੀਟੀਸ਼ਨ ਕਿੰਨਾ ਵੱਧ ਚੁੱਕਿਆ ਹੈ। ਜੇਕਰ ਪਹਿਲਾਂ ਤੁਸੀਂ ਪੰਜਾਹ ਜਾਂ ਸੱਤਰ ਪਰਸੈਂਟ ਮਿਹਨਤ ਕਰਦੇ ਸੀ, ਹੁਣ ਤੁਹਾਨੂੰ ਅੱਸੀ ਨੱਬੇ ਪਰਸੈਂਟ ਕੀ ਹੈ ਪੂਰਾ ਐਫਰਟ ਲਗਾਉਣਾ ਪਊਗਾ, ਫਿਰ ਜਾ ਕੇ ਤੁਹਾਡਾ ਕੀ ਹੈ ਪੇਪਰ ਕਲੀਅਰ ਹੋਊਗਾ, ਜੇ ਤੁਹਾਡੀ ਸਿਲੈਕਸ਼ਨ ਹੋ ਸਕਦੀ ਹੈ। ਤਾਂ ਬੱਚਿਓ, ਆਪਣਾ ਟਾਈਮ ਨਾ ਖਰਾਬ ਕਰੋ ਤੇ ਹੁਣੀ ਤੋਂ ਲੱਗ ਜਾਓ, ਦਿਨ ਰਾਤ ਮਿਹਨਤ ਕਰੋ, ਕਿਉਂਕਿ ਐ ਨਾ ਸੋਚੋ ਕਿ ਹਾਂ ਹੁਣ ਪੇਪਰ ਨਹੀਂ ਨਿਕਲਿਆ ਜਾਂ ਅਗਲੀ ਵਾਰ ਵੱਧ ਆ ਜਾਣਗੇ, ਕੋਈ ਪਤਾ ਨਹੀਂ ਲੱਗਦਾ। ਇਸ ਵਾਰ ਕਈ ਕਹਿੰਦੇ ਨੇ ਪੇਪਰ ਸੌਖਾ ਸੀ, ਵੈਸੇ ਲੱਗ ਵੀ ਰਿਹਾ ਸੀ ਪੇਪਰ ਸੌਖਾ ਹੈ, ਪਰ ਕੀ ਪਤਾ ਲੱਗਦਾ ਹੈ ਅਗਲੀ ਵਾਰ ਪੇਪਰ ਔਖਾ ਆ ਜੇ, ਫਿਰ ਕੀ ਕਰੋਗੇ? ਐ ਨਾ ਦੇਖਿਆ ਕਰੋ ਨਾ, ਇਹ ਐਗਜ਼ਾਮੀਨਰ ਤੇ ਡਿਪੈਂਡ ਹੈ ਕਿਵੇਂ ਦਾ ਤੁਹਾਨੂੰ ਕੁਐਸਚਨ ਪ੍ਰੋਵਾਈਡ ਕਰਵਾ ਰਿਹਾ ਹੈ। ਇਸ ਲਈ ਤੁਸੀਂ ਆਪਣੀ ਤਿਆਰੀ ਜਿੰਨੀ ਹੋ ਸਕਦੀ ਹੈ ਪੂਰਾ ਐਫਰਟ ਲਗਾਓ, ਜਿੰਨਾ ਹੋ ਸਕਦਾ ਆਪਣੀ ਮਿਹਨਤ ਕਰੋ। ਤਾਂ ਮੇਨ ਦਾ ਆਪਣੀ ਵੀਡੀਓ ਬਣਾਉਣ ਦਾ ਇਹੀ ਮੇਨ ਕਾਰਨ ਸੀ ਕਿ ਜਿਹੜਾ ਤੁਹਾਡਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਡਾਕੂਮੈਂਟ ਵੈਰੀਫਿਕੇਸ਼ਨ ਲਈ, ਜਿਨ੍ਹਾਂ ਨੰਬਰ ਬਣੇ ਨੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਤੇ ਜਿਨ੍ਹਾਂ ਨਹੀਂ ਬਣੇ ਉਹ ਹੌਸਲਾ ਨਾ ਛੱਡੋ ਤੇ ਆਪਣੀ ਜਿਹੜੀ ਤਿਆਰੀ ਹੈ ਕੰਟੀਨਿਊ ਰੱਖੋ। ਤਾਂ ਦੋਸਤੋ, ਤੁਸੀਂ ਇਹ ਦੇਖ ਸਕਦੇ ਹੋ ਨੋਟੀਫਿਕੇਸ਼ਨ, ਤੇ ਤੁਸੀਂ ਇਹ ਨੋਟੀਫਿਕੇਸ਼ਨ ਦੇਖ ਸਕਦੇ ਹੋ। ਤੇ ਇੱਕ ਗੱਲ ਹੋਰ, ਜਿਹੜੇ ਦੋ ਹਜ਼ਾਰ ਛੱਬੀ ਲਈ ਜਾਂ ਫਿਰ ਪੰਜਾਬ ਦੇ ਕਿਸੇ ਵੀ ਐਗਜ਼ਾਮ ਲਈ ਤਿਆਰੀ ਕਰ ਰਹੇ ਨੇ, ਸਪੈਸ਼ਲ Punjab Police Constable ਲਈ ਮੈਂ ਤੁਹਾਨੂੰ ਦੱਸਦਾ, ਜਿੰਨੇ ਵੀ ਦੋ ਹਜ਼ਾਰ ਪੱਚੀ ਦੇ ਜਿੰਨੇ ਵੀ ਪੀ ਵਾਈ ਕਿਊ ਆਈ ਸੀ ਆਪਣਾ ਸਾਰੇ ਕਰਵਾ ਰਹੇ ਹਾਂ ਆਪਾਂ ਇਸ ਚੈਨਲ ਤੇ। ਤੇ ਹੁਣ ਆਪਾਂ ਸ਼ੁਰੂਆਤ ਕਰ ਰੱਖੀ ਹੈ, ਲਗਭਗ ਤਿੰਨ ਕਲਾਸਾਂ ਜਿਹੜੀਆਂ ਆਪਣੀਆਂ ਪੋਲਿਟੀ ਦੀਆਂ ਹੋ ਚੁੱਕੀਆਂ ਨੇ, ਸਿਰਫ ਪੋਲਿਟੀ ਦੇ ਜਿਹੜੇ ਪੀ ਵਾਈ ਕਿਊ ਨੇ ਕਰਾਵਾਂਗੇ। ਉਸ ਤੋਂ ਬਾਅਦ ਫਿਰ ਕੰਪਿਊਟਰ ਦੇ ਜਾਂ ਜੀਕੇ ਦੇ, ਮੈਥ, ਰੀਜ਼ਨਿੰਗ ਆਪਾਂ ਸਾਰੇ ਸਾਰੇ ਕੰਪਲੀਟ ਕਰਾਂਗੇ। ਜਿਨ੍ਹਾਂ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਸਭ ਤੋਂ ਪਹਿਲਾਂ ਮਿਲ ਸਕੇਗਾ। ਤਾਂ ਦੋਸਤੋ, ਫਿਰ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਧੰਨਵਾਦ ਤੇ।